ਪੰਜਾਬ ਸਰਕਾਰ ਵੱਲੋਂ ਜਿਹੜੀ ਅ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲੀ ਹੋਈ ਹੈ, ਉਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਕਿ ਚੁੰਗੀ ਨੰਬਰ ਸੱਤ ਦੇ ਉੱਤੇ ਇੱਕ ਸਵਿਫਟ ਕਾਰ ਆ, ਡੀਐਲ ਨੰਬਰ ਉਹਨਾਂ ਉਸ ਗੱਡੀ ਦਾ, ਉਹਦੇ 'ਚ ਦੋ ਨੌਜਵਾਨ ਆ ਜਿਹੜੇ ਵੀ ਹੈਰੋਇਨ ਦਾ ਧੰਦਾ ਕਰਦੇ ਆ ਤੇ ਉਹ ਕਿਸੇ ਨੂੰ ਮਤਲਬ ਕੰਸਾਈਨਮੈਂਟ ਦੇਣ ਦੇ ਫਰਾਕ 'ਚ ਨੇ। ਇਮੀਡੀਏਟਲੀ ਸਾਡੀ ਜਿਹੜੀ ਪਾਰਟੀ ਨੇ ਜਦੋਂ ਉੱਥੇ ਪਹੁੰਚ ਕੇ ਉਹਨਾਂ ਨੂੰ ਰਾਉਂਡ ਅਪ ਕੀਤਾ ਤਾਂ ਉਹਨਾਂ ਦੇ ਵਿੱਚ ਦੋ ਸਾਨੂੰ ਲੜਕੇ ਮਿਲੇ। ਇੱਕ ਦਾ ਨਾਮ ਸੰਦੀਪ ਸਿੰਘ ਉਰਫ ਸੀਪੂ, ਸਨ of Karnail Singh, ਇਹ ਪਿੰਡ ਮਾਛੀਵਾੜਾ ਦਾ ਰਹਿਣ ਵਾਲਾ, ਤੇ ਦੂਸਰਾ ਜਿਹੜਾ ਹੈਗਾ ਉਹ ਲਖਵਿੰਦਰ ਸਿੰਘ ਏਲੀਅਸ ਨਿੱਕਾ, ਸਨ of Surjit Singh, ਇਹ ਪੀਰ ਮੁਹੰਮਦ ਦਾ ਰਹਿਣ ਵਾਲਾ, ਮਖੂ ਥਾਣਾ ਮਖੂ ਏਰੀਏ ਦਾ। ਇਹਦੀ ਉਮਰ ਕੋਈ ਹੈਗੀ ਅਠਾਰਾਂ ਕੁ ਸਾਲ ਚੌਦਾਂ ਕੁ ਮਹੀਨੇ, ਚੌਦਾਂ ਕੁ ਦਿਨਾਂ ਦੀ ਬਣਦੀ ਹੈ। ਯੰਗ ਏਜ ਦੇ ਆ ਦੋਵੇਂ ਤੇ ਇਹਨਾਂ ਦੇ ਉੱਪਰ ਪਹਿਲਾਂ ਕੋ- ਕੋਈ ਨ- ਮੁਕੱਦਮਾ ਦਰਜ ਨਹੀਂ ਹੈਗਾ। ਮਤਲਬ ਪਹਿਲੀ ਵਾਰੀ ਇਹ ਲਾਲਚ ਦੇ ਵਿੱਚ ਆ ਕੇ ਯੰਗਸਟਰ ਨੇ ਤੇ ਇਹ ਇਹਨਾਂ ਨੇ ਕੰਮ ਕੀਤਾ। ਇਹਨਾਂ ਕੋਲ ਰਿਕਵਰੀ ਜਿਹੜੀ ਹੋਈ ਹੈ ਇੱਕ ਕਿਲੋ ਪੰਜ ਸੌ ਗ੍ਰਾਮ, ਡੇਢ ਕਿਲੋ ਦੇ ਕਰੀਬ ਹੈਰੋਇਨ ਦੀ ਰਿਕਵਰੀ ਹੋਈ ਇਹਨਾਂ ਦੇ ਪਾਸੋਂ।
ਸਰ, ਇਹ ਕਿੱਥੋਂ ਲੈ ਕੇ ਆਉਂਦੇ ਸੀਗੇ, ਕਿੱਥੇ ਇਹ ਵੇਚਦੇ ਸੀ, ਕਿੱਥੋਂ ਇਹ ਮੰਗਵਾਉਂਦੇ ਸੀ, ਕਿੱਦਾਂ ਇਹ ਸੰਪਰਕ ਕਰਦੇ ਸੀ?
ਸਰ, ਇਹਨਾਂ ਦੀ ਕਿੰਨੀ ਉਮਰ ਹੈ?
ਇਹ ਜੀ ਹਾਂ, ਇਹ ਜਿਹੜਾ ਪਿੱਛੋਂ ਜਿਹੜੀ ਹੈਰੋਇਨ ਆ ਰਹੀ ਆ, ਇਹ ਪਾਕਿਸਤਾਨ ਤੋਂ ਆ ਰਹੀ ਆ। ਵਰਚੁਅਲ ਨੰਬਰਾਂ ਦੇ ਉੱਤੇ ਇਹਨਾਂ ਦਾ ਕੰਟੈਕਟ ਹੁੰਦਾ ਸੀਗਾ ਉੱਧਰੋਂ ਉੱਧਰੋਂ ਫਿਰ ਇਹ ਇਹ ਗਾਂਹ ਹੈਰੋਇਨ ਮੰਗਾ ਰਹੇ ਸੀਗੇ ਤੇ ਗਾਂਹ ਇਹ ਵਰਚੁਅਲ ਨੰਬਰ ਤੇ ਗਾਂਹ ਜਿਹੜੀ ਕੰਸਾਈਨਮੈਂਟ ਦੇਣੀ ਆ ਉਹਨਾਂ ਨੂੰ ਇਹ ਦੇਣੀ ਸੀਗੀ ਇਹ, ਤੇ ਅਸੀਂ ਰਾਉਂਡ ਅਪ ਕਰ ਲਏ ਆ। ਇਹਨਾਂ ਨੂੰ ਅਸੀਂ ਹੁਣ ਰਿਮਾਂਡ ਤੇ ਲਿਆ ਹੋਇਆ।